ਸੱਤਵੇਂ ਪੇ ਕਮਿਸ਼ਨ ਦੇ ਸੋਧੇ ਹੋਏ ਪੇ ਸਕੇਲ ਨੇ, ਉਹ ਉਹਦੇ ਅਨੁਸਾਰ ਜੋ ਸੋਧੇ ਹੋਏ ਭੱਤੇ ਤੇ ਗ੍ਰੈਚੁਇਟੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਨਹੀਂ ਦਿੱਤੀ ਜਾ ਰਹੀ। ਬਾਕੀ ਯੂਨੀਵਰਸਿਟੀਆਂ ਨੂੰ ਇੱਕ ਦਸ ਦੋ ਹਜ਼ਾਰ ਬਾਈ ਤੋਂ ਸਭ ਕੁਝ ਮਿਲ ਰਿਹਾ ਹੈ। ਹਾਲਾਂਕਿ ਭਾਰਤ ਦੀ ਨੰਬਰ ਇੱਕ ਖੇਤੀਬਾੜੀ ਯੂਨੀਵਰਸਿਟੀ ਦਾ ਮਾਣ ਲਗਾਤਾਰ ਦੂਸਰੀ ਵਾਰ ਇਸ ਯੂਨੀਵਰਸਿਟੀ ਨੂੰ ਮਿਲਿਆ।
ਇੱਕੋ ਇੱਕ ਯੂਨੀਵਰਸਿਟੀ ਹੈਗੀ ਪੰਜਾਬ ਦੇ ਵਿੱਚ ਖੇਤੀਬਾੜੀ ਯੂਨੀਵਰਸਿਟੀ। ਪੰਜਾਬ ਸਾਰਾ ਖੇਤੀਬਾੜੀ ਸੂਬਾ ਜੀ, ਔਰ ਖੇਤੀਬਾੜੀ ਸੂਬੇ ਦੇ ਵਿੱਚ ਇਸ ਯੂਨੀਵਰਸਿਟੀ ਦਾ ਪੰਜਾਬ ਦੀ ਆਰਥਿਕਤਾ ਤੇ ਬਹੁਤ ਵੱਡਾ ਯੋਗਦਾਨ ਆ। ਇਹੋ ਜਿਹੀਆਂ ਸਟੇਟ ਵੀ ਹੈਗੀਆਂ ਭਾਰਤ ਦੀਆਂ ਜਿਨ੍ਹਾਂ ਵਿੱਚ ਚਾਰ ਚਾਰ ਯੂਨੀਵਰਸਿਟੀਆਂ ਖੇਤੀਬਾੜੀ, ਔਰ ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਹੋ ਜਿਹੀ ਫਾਈਨੈਂਸ਼ੀਅਲ ਕੋਈ ਪ੍ਰੋਬਲਮ ਨਹੀਂ ਹੈਗੀ। ਉਹਨਾਂ ਦੇ ਟੀਚਰਾਂ ਨੂੰ ਬਣਦੇ ਭੱਤੇ, ਮਾਣ ਸਤਿਕਾਰ ਸਾਰਾ ਦਿੱਤਾ ਜਾ ਰਿਹਾ।
ਪੰਜਾਬ ਸਰਕਾਰ ਵੱਲੋਂ ਪਿਛਲੇ ਪੰਦਰਾਂ ਮਹੀਨਿਆਂ ਤੋਂ ਟਾਲ ਮਟੋਲ ਦੀ ਨੀਤੀ ਅਪਣਾ ਅਪਣਾਈ ਜਾ ਰਹੀ ਹੈ। ਜੋ ਵੀ ਇੱਥੋਂ ਦੇ ਵਿਗਿਆਨੀ ਆ, ਉਹਨਾਂ ਦੇ ਉਹਨਾਂ ਦੇ ਬਣਦੇ ਹੱਕ ਨਹੀਂ ਦਿੱਤੇ ਜਾ ਰਹੇ। ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਉਹਨਾਂ ਦੇ ਬਕਾਏ ਨੇ, ਉਹ ਨਹੀਂ ਦਿੱਤੇ ਜਾ ਰਹੇ। ਜੋ ਡੀਏ ਦੀਆਂ ਤਿੰਨ ਕਿਸ਼ਤਾਂ ਨੇ, ਉਹ ਨਹੀਂ ਦਿੱਤੀਆਂ ਜਾ ਰਹੀਆਂ।
ਕਿਸੇ ਨੂੰ ਪੈਨਸ਼ਨ ਨਹੀਂ ਹੈ, ਕਿਸੇ ਨੂੰ ਬੇਸਿਕ ਪੇ ਆ, ਕਿਸੇ ਦੀ ਇਨਕਰੀਮੈਂਟ ਨਹੀਂ ਹੈਗੀ, ਕਿਸੇ ਨੂੰ ਅਲਾਉਂਸਸ ਨਹੀਂ ਹੈਗੇ। ਅੱਜ ਕੋਈ ਵੀ ਸਾਡਾ ਇਹੋ ਜਿਹਾ ਟੀਚਰ ਨਹੀਂ ਹੈਗਾ, ਨਾ ਮੌਜੂਦਾ ਨਾ ਰਿਟਾਇਰੀ, ਵੀ ਜਿਨ੍ਹਾਂ ਨੂੰ ਕੋਈ ਨਾ ਕੋਈ ਉਹਨਾਂ ਦੇ ਭੱਤੇ ਜਾਂ ਬਣਦੇ ਡਿਊ ਜਿਹੜੇ ਹੈਗੇ ਆ ਉਹ ਰਹਿੰਦੇ ਹੋਣ। ਲਗਭਗ ਹਰ ਵਰਗ ਨੂੰ ਕੋਈ ਨਾ ਕੁਛ ਉਹਦਾ ਜਿਹੜਾ ਬਣਦਾ ਭੱਤਾ ਜਾਂ ਤਨਖਾਹ ਦੇ ਵਿੱਚ ਜਾਂ ਅਲਾਉਂਸਸ ਦੇ ਵਿੱਚ ਜਾਂ ਪੈਨਸ਼ਨ ਦੇ ਵਿੱਚ ਉਹ ਬਕਾਇਆ ਰਹਿੰਦੇ ਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਦੋਸਤੋ, ਇਸ ਵੇਲੇ ਆਏ ਹਾਂ ਅਸੀਂ P A U Ludhiana ਵਿੱਚ। ਤੁਹਾਨੂੰ ਦੱਸ ਦਵਾਂ ਕਿ ਇਸ ਸਮੇਂ ਜਿਹੜਾ ਹੈਗਾ ਪੰਜਾਬ ਯੂਨੀਵਰਸਿਟੀ ਐਗਰੀਕਲਚਰ Ludhiana ਦੇ ਜਿਹੜੇ Teachers Association ਵੱਲੋਂ ਹੈ, ਉਹਨਾਂ ਵੱਲੋਂ ਅੱਜ ਤੁਸੀਂ ਪ੍ਰੋਟੈਸਟ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਪੂਰੇ ਟੀਚਰਸ ਜਿਹੜੇ ਨੇ ਇਸ ਸਮੇਂ ਪ੍ਰੋਟੈਸਟ ਜਿਹੜਾ ਸ਼ਾਮਿਲ ਹੋ ਚੁੱਕੇ ਨੇ, ਭਾਵੇਂ ਉਹ ਮੇਲ ਹੋਣ ਭਾਵੇਂ ਫੀਮੇਲ ਹੋਣ, ਦੋਨਾਂ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਦੋਨੋਂ ਇਸ ਟਾਈਮ ਪ੍ਰੋਟੈਸਟ ਜਿਹੜੇ ਨੇ ਸ਼ਾਮਿਲ ਹੋ ਚੁੱਕੇ ਨੇ, ਆਪਣੇ ਸੰਸਥਾ ਨੂੰ ਲੈ ਕੇ ਨਾਰਾ ਲਗਾ ਰਹੇ ਹੈਗੇ ਨੇ। ਤੇ ਆਓ ਫਿਰ ਗੱਲ ਕਰਦੇ ਹੋ, ਜਾਣਦੇ ਹਾਂ ਆਖਿਰ ਕੀ ਮੁੱਦਾ ਹੋ ਗਿਆ ਕਿ ਉਹਨਾਂ ਨੂੰ ਵੀਸੀ ਦੇ ਬਾਹਰ ਆ ਕੇ, ਯਾਨੀ ਕਿ ਥਾਪਰ ਹਾਲ ਦੇ ਬਾਹਰ ਪ੍ਰੋਟੈਸਟ ਵੀ ਕਰਨਾ ਪੈ ਰਿਹਾ ਔਰ ਰੈਲੀ ਵੀ ਕੱਢਣ ਦੀ ਸੋਚ ਰਹੇ ਨੇ। ਤੇ ਆਓ ਫਿਰ ਗੱਲ ਕਰਦੇ ਹਾਂ ਡਾਕਟਰ ਮਨਦੀਪ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਪ੍ਰਕਾਰ ਕੀ ਕਾਰਨ ਹੋ ਗਿਆ ਕਿ ਟੀਚਰ ਐਸੋਸੀਏਸ਼ਨ ਨੂੰ ਅੱਜ ਖੁਦ ਇਕੱਠਾ ਹੋਣਾ? ਅਕਸਰ ਸਟੂਡੈਂਟਸ ਨੂੰ ਦੇਖਿਆ ਜਾਂਦਾ, ਅੱਜ ਟੀਚਰਸ ਇਕੱਠੇ ਹੋਏ, ਕੀ ਕਾਰਨ ਹੋ ਗਿਆ?
ਟੀਚਰਸ ਇਸ ਤਰ੍ਹਾਂ ਜੀ, ਪੰਜਾਬ ਜੋ ਯੂ ਜੀ ਸੀ ਸੱਤਵੇਂ ਪੇ ਕਮਿਸ਼ਨ ਦੇ ਸੋਧੇ ਹੋਏ ਪੇ ਸਕੇਲ ਨੇ, ਉਹ ਉਹਦੇ ਅਨੁਸਾਰ ਜੋ ਸੋਧੇ ਹੋਏ ਭੱਤੇ ਅਤੇ ਗ੍ਰੈਚੁਇਟੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਨਹੀਂ ਦਿੱਤੀ ਜਾ ਰਹੀ। ਬਾਕੀ ਯੂਨੀਵਰਸਿਟੀਆਂ ਨੂੰ ਇੱਕ ਦਸ ਦੋ ਹਜ਼ਾਰ ਬਾਈ ਤੋਂ ਸਭ ਕੁਝ ਮਿਲ ਰਿਹਾ ਹੈ। ਹਾਲਾਂਕਿ ਭਾਰਤ ਦੀ ਨੰਬਰ ਇੱਕ ਖੇਤੀਬਾੜੀ ਯੂਨੀਵਰਸਿਟੀ ਦਾ ਮਾਣ ਲਗਾਤਾਰ ਦੂਸਰੀ ਵਾਰ ਇਸ ਯੂਨੀਵਰਸਿਟੀ ਨੂੰ ਮਿਲਿਆ। ਖੇਤੀਬਾੜੀ ਦਾ ਸਰਮੌਰ ਸੂਬਾ, ਉਸਦੇ ਮੋਢੀ ਹੋ ਕੇ ਪੀਏਯੂ ਦੇ ਵਿਗਿਆਨੀ ਕੰਮ ਕਰਦੇ ਨੇ, ਪਰ ਪੰਜਾਬ ਸਰਕਾਰ ਵੱਲੋਂ ਪਿਛਲੇ ਪੰਦਰਾਂ ਮਹੀਨਿਆਂ ਤੋਂ ਟਾਲ ਮਟੋਲ ਦੀ ਨੀਤੀ ਅਪਣਾ ਅਪਣਾਈ ਜਾ ਰਹੀ ਹੈ। ਜੋ ਵੀ ਇੱਥੋਂ ਦੇ ਵਿਗਿਆਨੀ ਆ, ਉਹਨਾਂ ਦੇ ਉਹਨਾਂ ਦੇ ਬਣਦੇ ਹੱਕ ਨਹੀਂ ਦਿੱਤੇ ਜਾ ਰਹੇ। ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਉਹਨਾਂ ਦੇ ਬਕਾਏ ਨੇ, ਉਹ ਨਹੀਂ ਦਿੱਤੇ ਜਾ ਰਹੇ।
ਜੋ ਡੀ ਏ ਦੀਆਂ ਤਿੰਨ ਕਿਸ਼ਤਾਂ ਨੇ, ਉਹ ਨਹੀਂ ਦਿੱਤੀਆਂ ਜਾ ਰਹੀਆਂ। ਜਿਹੜੇ ਖੇਤੀਬਾੜੀ ਵਿਗਿਆਨੀਆਂ ਨੇ ਆਪਣਾ ਜੀ ਤਾਂ ਜੀ ਤੋੜ ਮਿਹਨਤ ਕਰਕੇ ਇੱਥੇ ਹਰਾ ਇਨਕਲਾਬ ਲਿਆਂਦਾ ਸੀ, ਅੱਜ ਉਹਨਾਂ ਦੀ ਪੈਨਸ਼ਨ ਅਜੇ ਤੱਕ ਰਿਵਾਈਜ਼ ਨਹੀਂ ਹੋ ਰਹੀ ਅਤੇ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਇਸ ਦੇ ਵਿਰੋਧ ਵਿੱਚ ਅਸੀਂ ਪੰਜਾਬ ਸਰਕਾਰ ਅਤੇ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਨੂੰ ਬਹੁਤ ਵਾਰੀ ਮਿਲ ਕੇ ਬੇਨਤੀ ਕੀਤੀ, ਪਰ ਕਿਸੇ ਦੇ ਸਿਰ 'ਤੇ ਜੂੰ ਨਹੀਂ ਸਰਕ ਰਹੀ ਅਤੇ ਅੱਜ ਸਾਨੂੰ ਮਜਬੂਰ ਹੋ ਕੇ ਕਦਮ ਚੁੱਕਣਾ ਪਿਆ।
ਅੱਜ ਕਿਹੜੇ ਕਿਹੜੇ ਡਿਪਾਰਟਮੈਂਟ ਦੇ ਟੀਚਰਸ ਨੇ ਇੱਥੇ ਹਿੱਸਾ ਲਿਆ?
ਇਸ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿੰਨੇ ਵੀ ਕਾਲਜ ਨੇ, ਉਹਨਾਂ ਦੇ ਵੱਖ-ਵੱਖ ਡਿਪਾਰਟਮੈਂਟਸ ਨੇ, ਉਹਨਾਂ ਸਾਰਿਆਂ ਵੱਲੋਂ ਇਸ ਵਿੱਚ ਹਿੱਸਾ ਲਿਆ ਜਾ ਰਿਹਾ
ਕਿੰਨੇ ਟੀਚਰਸ ਨੇ ਹਿੱਸਾ ਲਿਆ ਤਕਰੀਬਨ?
ਹੈ। ਟੀਚਰ ਇਹਦੇ ਵਿੱਚ ਸੌ ਡੇਢ ਸੌ ਟੀਚਰ ਹਿੱਸਾ ਲੈ ਰਹੇ ਜੀ।
ਲੈ ਰਹੇ ਹੈਗੇ ਨੇ, ਬਿਲਕੁਲ। ਐਂਡ ਤੇ ਕੀ ਕਹਿਣਾ ਚਾਹੋਗੇ?
ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੋ ਵੀ ਸਾਡੇ ਬਣਦੇ ਹੱਕ ਹੈ, ਸਮੇਂ ਸਾਨੂੰ ਜਲਦੀ ਤੋਂ ਜਲਦੀ ਦੇ ਦਿੱਤੇ ਜਾਣ, ਨਹੀਂ ਤਾਂ ਇਸ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਵੇ ਅਤੇ ਜਿੱਥੇ ਵੀ ਪੰਜਾਬ ਸਰਕਾਰ ਦੇ ਨੁਮਾਇੰਦੇ ਪਹੁੰਚਣਗੇ, ਉਹਨਾਂ ਦਾ ਅਸੀਂ ਵਿਰੋਧ ਕਰਾਂਗੇ।
ਠੀਕ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ?
ਅ, ਗੁਰਪਕਾਰ ਸਿੰਘ ਜੀ।
ਸਰ, ਕਿੱਦਾਂ ਅੱਜ ਕਿਉਂ ਪ੍ਰੋਟੈਸਟ ਕੀਤਾ ਜਾ ਰਿਹਾ ਟੀਚਰ ਐਸੋਸੀਏਸ਼ਨ ਵੱਲੋਂ?
ਪ੍ਰੋਟੈਸਟ ਜਿਹੜੇ ਸੋਧੇ ਹੋਏ ਸਕੇਲ ਆ, ਉਹਨਾਂ ਦੇ ਜਿਹੜੇ ਰਿਵਾਈਜ਼ਡ ਭੱਤੇ ਆ ਜਾਂ ਸਾਡੇ ਰਿਟਾਇਰ ਟੀਚਰਸ ਨੇ ਉਹਨਾਂ ਦੀ ਗ੍ਰੈਜੂਟੀ ਵਗੈਰਾ ਆ, ਉਹ ਸਾਨੂੰ ਨਹੀਂ ਦਿੱਤੀ ਗਈ। ਸਾਡੇ ਨਾਲ ਵਿਤਕਰਾ ਕੀਤਾ ਗਿਆ ਹੈ। ਜਿਸ ਤਰ੍ਹਾਂ ਕਿ ਬਾਕੀ ਸਾਰੀਆਂ ਯੂਨੀਵਰਸਿਟੀਆਂ ਨੂੰ ਇਹ ਸਭ ਕੁਝ ਮਿਲ ਚੁੱਕਿਆ ਹੈ, ਈਵਨ ਕਿ ਸਾਡੇ ਜਿਹੜੇ ਥੋੜ੍ਹਾ ਨਾਨ ਟੀਚਿੰਗ ਸਟਾਫ ਉਹਨਾਂ ਨੂੰ ਵੀ ਸਭ ਕੁਝ ਮਿਲ ਚੁੱਕਿਆ, ਪਰ ਸਾਡਾ ਜਿਹੜਾ ਟੀਚਰ ਆ ਉਹ ਮਿਹਨਤ ਕਰਕੇ ਯੂਨੀਵਰਸਿਟੀ ਨੂੰ ਇੰਡੀਆ 'ਚ ਇੱਕ ਨੰਬਰ 'ਤੇ ਲੈ ਕੇ ਆਇਆ, ਪਰ ਸਾਡੇ ਨਾਲ ਇਸ ਚੀਜ਼ 'ਤੇ ਧੱਕਾ ਜਾਂ ਵਿਤਕਰਾ ਤੁਸੀਂ ਕਹਿ ਸਕਦੇ ਕੀਤਾ ਗਿਆ। ਉਸ ਵਾਸਤੇ ਅਸੀਂ ਪ੍ਰੋਟੈਸਟ ਕੀਤਾ ਹੈ।
ਠੀਕ ਹੈ। ਸਰ, ਕੀ ਨਾਮ ਤੁਹਾਡਾ?
ਗੁਰਮੀਤ ਸਿੰਘ ਢੇਰੀ ਜੀ।
ਸਰ, ਸਭ ਤੋਂ ਪਹਿਲਾਂ ਦੱਸੋ ਕਿ ਅਸੀਂ ਇੱਥੇ ਹਮ ਖੜੇ ਕੀਤੇ ਆ, ਕਿੱਥੋਂ ਦੇ ਆਪਣਾ ਤੁਸੀਂ ਪ੍ਰੋਟੈਸਟ ਸ਼ੁਰੂ ਕਰ ਰਹੇ ਹੋ ਔਰ ਕਿੱਦਾਂ ਅੱਜ ਸਮਾਪਨ ਕਰੋਗੇ ਇਹਦਾ ਪ੍ਰੋਟੈਸਟ ਦਾ? ਕੀ ਮੁੱਦੇ ਇਹਦੇ ਜਿਹੜੇ ਵਾ ਟੀਚਰਾਂ ਨਾਲ ਸਾਂਝੇ ਕੀਤੇ ਜਾਣਗੇ ਔਰ ਕਿਸ ਪ੍ਰਕਾਰ ਦਾ ਆਪਣਾ ਰੋਸ ਜ਼ਾਹਿਰ ਕਰ ਰਹੇ ਹੋ?
ਇਹਦੇ 'ਚ ਇਸ ਤਰ੍ਹਾਂ ਆ ਜੀ, ਅਸੀਂ ਇਸ ਵੇਲੇ ਥਾਪਰ ਹਾਲ, ਪੰਜਾਬ ਖੇਤੀਬਾੜੀ ਯੂਨੀਵਰਸਿਟੀ Ludhiana, ਉਹਦੇ ਬਾਹਰ ਇਹ ਜਿਹੜਾ ਪ੍ਰੋਟੈਸਟ ਕਰ ਰਹੇ ਆ। ਇਹਦੇ 'ਚ ਦੇਖਣ ਵਾਲੀ ਗੱਲ ਇਹ ਆ ਵੀ ਜਿਵੇਂ ਭਾਰਤ ਦੀ ਨੰਬਰ ਇੱਕ ਯੂਨੀਵਰਸਿਟੀ ਥੋੜ੍ਹੇ ਦਿਨ ਪਹਿਲਾਂ ਹੀ ਐਲਾਨੀ ਗਈ ਆ PAU, ਪਰ ਜੇ ਤੁਸੀਂ ਦੇਖੋ ਬਾਕੀ ਜਿੰਨੀਆਂ ਵੀ ਯੂਨੀਵਰਸਿਟੀਆਂ ਜਿਹੜੀਆਂ ਰੈਂਕ 'ਚ ਪਿੱਛੇ ਸੀਗੀਆਂ, ਉਹਨਾਂ ਨੂੰ ਤਕਰੀਬਨ ਉਹਨਾਂ ਦੇ ਜੋ ਸਕੇਲ ਸੀਗੇ seventh C P C scale, U G C scale, ਉਹ ਸਾਰੇ ਸਕੇਲ ਵੀ ਸਾਡੇ ਤੋਂ ਪਹਿਲਾਂ ਲੱਗੇ ਨੇ ਔਰ ਉਹਨਾਂ ਦੇ ਬਕਾਏ ਵੀ ਮਿਲ ਚੁੱਕੇ ਨੇ, ਕੋਈ ਅਲਾਉਂਸਸ ਉਹਨਾਂ ਦੇ ਬਾਕੀ ਨਹੀਂ ਹੈਗੇ। ਜਿਹੜੇ ਪੈਨਸ਼ਨਰ ਨੇ ਉਹਨਾਂ ਦੀਆਂ ਪੈਨਸ਼ਨਾਂ ਵੀ ਰਿਵਾਈਜ਼ ਹੋ ਗਈਆਂ ਆ। ਔਰ ਜੇਕਰ ਉਸ ਹਿਸਾਬ ਦੇ ਨਾਲ ਦੇਖਿਆ ਜਾਵੇ, ਇੱਕੋ ਇੱਕ ਯੂਨੀਵਰਸਿਟੀ ਹੈਗੀ ਪੰਜਾਬ ਦੇ ਵਿੱਚ ਖੇਤੀਬਾੜੀ ਯੂਨੀਵਰਸਿਟੀ। ਪੰਜਾਬ ਸਾਰਾ ਖੇਤੀਬਾੜੀ ਸੂਬਾ ਜੀ, ਔਰ ਖੇਤੀਬਾੜੀ ਸੂਬੇ ਦੇ ਵਿੱਚ ਇਸ ਯੂਨੀਵਰਸਿਟੀ ਦਾ ਪੰਜਾਬ ਦੀ ਆਰਥਿਕਤਾ 'ਤੇ ਬਹੁਤ ਵੱਡਾ ਯੋਗਦਾਨ ਆ। ਇਹੋ ਜਿਹੀਆਂ ਸਟੇਟ ਵੀ ਹੈਗੀਆਂ ਭਾਰਤ ਦੀਆਂ ਜਿਨ੍ਹਾਂ ਵਿੱਚ ਚਾਰ ਚਾਰ ਯੂਨੀਵਰਸਿਟੀਆਂ ਖੇਤੀਬਾੜੀ, ਔਰ ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਹੋ ਜਿਹੀ ਫਾਈਨੈਂਸ਼ੀਅਲ ਕੋਈ ਪ੍ਰੋਬਲਮ ਨਹੀਂ ਹੈਗੀ। ਉਹਨਾਂ ਦੇ ਟੀਚਰਾਂ ਨੂੰ ਬਣਦੇ ਭੱਤੇ, ਮਾਣ ਸਤਿਕਾਰ ਸਾਰਾ ਦਿੱਤਾ ਜਾ ਰਿਹਾ। ਔਰ ਆਪਾਂ ਇਸ ਚੀਜ਼ ਤੋਂ ਮੁਨਕਰ ਹੋ ਹੀ ਨਹੀਂ ਸਕਦੇ ਕਿ ਪੰਜਾਬ ਦੀ ਜਿਹੜੀ ਖੁਸ਼ਹਾਲੀ ਦੇ ਵਿੱਚ ਖੇਤੀਬਾੜੀ ਦਾ ਅਤੇ ਖੇਤੀਬਾੜੀ ਯੂਨੀਵਰਸਿਟੀ ਦਾ ਯੋਗਦਾਨ ਨਹੀਂ ਆ। ਜੇ ਖੇਤੀਬਾੜੀ ਯੂਨੀਵਰਸਿਟੀ ਦਾ ਯੋਗਦਾਨ ਹੈ ਤਾਂ ਇਹਨਾਂ ਦੇ ਅਧਿਆਪਕ ਜਿਹੜੇ ਸਾਡੇ ਹਰੀ ਕ੍ਰਾਂਤੀ ਲਿਆਉਣ ਲਿਆਉਣ ਵਾਲੇ ਅਧਿਆਪਕ ਜਿਹੜੇ, ਉਹਨਾਂ ਦੀਆਂ ਪੈਨਸ਼ਨਾਂ ਇੱਕ ਇੱਕ ਸੋਲਾਂ ਤੋਂ ਪਹਿਲਾਂ ਜਿਹੜੇ ਸਾਡੇ ਅਧਿਆਪਕ ਰਿਟਾਇਰ ਹੋਏ ਆ, ਉਹਨਾਂ ਦੀ ਵੀ ਪੈਨਸ਼ਨ ਰਿਵਾਈਜ਼ ਨਹੀਂ ਹੋਈ। ਔਰ ਅਸੀਂ ਇਸ ਚੀਜ਼ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜੇ ਰਿਵਾਈਜ਼ ਪੇ ਸਕੇਲ ਹੋਏ ਆ, ਉਹਨਾਂ ਦੀਆਂ ਅਲਾਉਂਸਸ ਵਗੈਰਾ ਸਾਰੇ ਦਿੱਤੇ ਜਾ ਰਹੇ ਆ। ਇੱਕੋ ਇੱਕ ਸਾਡੀ ਯੂਨੀਵਰਸਿਟੀ ਹੈਗੀ ਆ ਜਿਹਦੇ ਵਿੱਚ ਸਾਨੂੰ ਤਨਖਾਹਾਂ ਤਾਂ ਵਧਾ ਕੇ ਦਿੱਤੀਆਂ, ਪਰ ਜਿਹੜੇ ਨਾਲ ਉਹਦੇ ਅਲਾਉਂਸਸ ਸੀਗੇ ਉਹ ਹਜੇ ਤੱਕ ਡੇਢ ਸਾਲ ਹੋ ਗਿਆ ਅਸੀਂ ਸਾਡੇ ਜਿਹੜੇ ਸਕੇਲ ਲਾਗੂ ਹੋਏ ਆ, ਪਰ ਹਜੇ ਤੱਕ ਸਾਡੇ ਅਲਾਉਂਸਸ ਰਿਵਾਈਜ਼ ਨਹੀਂ ਹੋਏ। ਨਾ ਸਾਨੂੰ ਪੁਰਾਣੀ ਪੈਨਸ਼ਨ ਮਿਲ ਰਹੀ ਆ ਜੀ। ਪੈਨਸ਼ਨ ਦੇ ਵਿੱਚ ਵੀ ਸਾਡਾ ਉਹ ਵੀ ਮੰਗ ਹੈਗੀ ਆ ਵੀ ਪੰਜਾਬ ਸਰਕਾਰ ਦਾ ਵਾਅਦਾ ਸੀਗਾ ਪੁਰਾਣੀ ਪੈਨਸ਼ਨ ਲਾਗੂ ਕਰਨ ਦਾ, ਉਹ ਵੀ ਅਸੀਂ ਉਡੀਕ ਕਰ ਰਹੇ ਹਾਂ ਕਿ ਉਹ ਵਾਅਦਾ ਪੂਰਾ ਕੀਤਾ ਜਾਵੇ ਵੀ ਪੈਨਸ਼ਨ ਪੁਰਾਣੀ ਜਿਹੜੀ ਲਾਈ ਜਾਵੇ। ਉਸ ਤੋਂ ਬਿਨਾਂ ਸਾਡੀ ਭਰਤੀ ਜਿਹੜੀ ਇੱਥੇ ਆ ਬੇਸਿਕ ਪੇ 'ਤੇ ਕੀਤੀ ਜਾ ਰਹੀ ਆ। ਔਰ ਇਸ ਚੀਜ਼ ਦੇ ਵਿੱਚ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਸੀਗੇ ਵੀ ਇਹ ਜਿਹੜੇ ਸਾਇੰਸ ਵਾਲੇ, ਵਿਗਿਆਨ ਵਾਲੇ, ਖੋਜ ਵਾਲੇ, ਇਹੋ ਜਿਹੀਆਂ ਸੰਸਥਾਵਾਂ ਦੇ ਵਿੱਚ ਬੇਸਿਕ ਪੇ ਦੇ ਉੱਤੇ ਭਰਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇਕਰ ਬੇਸਿਕ ਪੇ 'ਤੇ ਭਰਤੀ ਹੁੰਦੀ ਆ ਤਾਂ ਬਹੁਤ ਸਾਰਾ ਟੈਲੈਂਟ ਜਿਹੜਾ ਉਹ ਜੁਆਇਨ ਨਹੀਂ ਕਰਦਾ, ਉਹ ਹੋਰ ਯੂਨੀਵਰਸਿਟੀਆਂ 'ਚ ਭਾਲਦਾ ਆ। ਤਿੰਨ ਤਿੰਨ ਸਾਲ ਉਹਨਾਂ ਨੂੰ ਪ੍ਰੋਬੇਸ਼ਨ ਪੀਰੀਅਡ ਲੱਗਣ ਤੋਂ ਬਾਅਦ ਕੋਈ ਉਹਨਾਂ ਨੂੰ ਇਨਕਰੀਮੈਂਟ ਨਹੀਂ ਦਿੱਤਾ ਜਾ ਰਿਹਾ। ਔਰ ਉਹਨਾਂ ਦੇ ਵਿੱਚ ਸਾਡੀਆਂ ਇੰਨੀਆਂ ਕਲਾਸਿਸ ਇੱਥੇ ਬਣ ਗਈਆਂ, ਕਿਸੇ ਨੂੰ ਪੈਨਸ਼ਨ ਨਹੀਂ ਹੈ, ਕਿਸੇ ਨੂੰ ਬੇਸਿਕ ਪੇ ਆ, ਕਿਸੇ ਦੀ ਇਨਕਰੀਮੈਂਟ ਨਹੀਂ ਹੈਗੀ, ਕਿਸੇ ਨੂੰ ਅਲਾਉਂਸਸ ਨਹੀਂ ਹੈਗੇ। ਅੱਜ ਕੋਈ ਵੀ ਸਾਡਾ ਇਹੋ ਜਿਹਾ ਟੀਚਰ ਨਹੀਂ ਹੈਗਾ, ਨਾ ਮੌਜੂਦਾ ਨਾ ਰਿਟਾਇਰੀ, ਵੀ ਜਿਨ੍ਹਾਂ ਨੂੰ ਕੋਈ ਨਾ ਕੋਈ ਉਹਨਾਂ ਦੇ ਭੱਤੇ ਜਾਂ ਬਣਦੇ ਡਿਊ ਜਿਹੜੇ ਹੈਗੇ ਆ ਉਹ ਰਹਿੰਦੇ ਹੋਣ। ਲਗਭਗ ਹਰ ਵਰਗ ਨੂੰ ਕੋਈ ਨਾ ਕੁਛ ਉਹਦਾ ਜਿਹੜਾ ਬਣਦਾ ਭੱਤਾ ਜਾਂ ਤਨਖਾਹ ਦੇ ਵਿੱਚ ਜਾਂ ਅਲਾਉਂਸਸ ਦੇ ਵਿੱਚ ਜਾਂ ਪੈਨਸ਼ਨ ਦੇ ਵਿੱਚ ਉਹ ਬਕਾਇਆ ਰਹਿੰਦੇ ਆ। ਗ੍ਰੈਚੁਟੀ ਸਰਕਾਰ ਨੇ ਵਧਾਈ ਆ, ਵੀਹ ਲੱਖ ਕੀਤੀ ਆ। ਸਾਡੇ ਟੀਚਰਾਂ ਨੂੰ ਉਹ ਗ੍ਰੈਚੁਟੀ ਜਿਹੜੀ ਆ ਜਦੋਂ ਸਾਡਾ ਵਾਧਾ ਹੋਇਆ ਤਨਖਾਹ ਦਾ, ਉਹ ਗ੍ਰੈਚੁਟੀ ਵੀ ਨਹੀਂ ਮਿਲ ਰਹੀ। ਔਰ ਇਹ ਪਾਰਸ਼ਲੀ ਯੂਨੀਵਰਸਿਟੀ ਦੇ ਵਿੱਚ ਲਾਗੂ ਆ, ਪਰ ਸਿਰਫ ਜਿਹੜੇ ਟੀਚਰ ਆ। ਤੁਸੀਂ ਇਹ ਦੇਖੋ ਵੀ ਜੇਕਰ ਅਸੀਂ ਆਈ ਸੀ ਆਰ ਜਾਂ ਜਿਹੜੀਆਂ ਹੋਰ ਯੂਨੀਵਰਸਿਟੀਆਂ ਆ ਉਹਨਾਂ ਨਾਲ ਮੁਕਾਬਲਾ ਕਰਨਾ ਆ, ਜੇ ਟੀਚਰਾਂ ਨੂੰ ਉਹਨਾਂ ਦੇ ਵੇਤਨ ਤੋਂ ਵਾਂਝਾ ਰੱਖਿਆ ਜਾਊਗਾ, ਉਹਨਾਂ ਦੇ ਲਾਭਾਂ ਤੋਂ ਵਾਂਝਾ ਰੱਖਿਆ ਜਾਊਗਾ, ਤੇ ਫਿਰ ਉਹ ਕਿਵੇਂ ਮੁਕਾਬਲਾ ਕਰਨਗੇ? ਉਹਨਾਂ ਦਾ ਮਨੋਬਲ ਨਹੀਂ ਹੈਗਾ। ਜਦੋਂ ਅਸੀਂ ਬਾਹਰਲੀਆਂ ਯੂਨੀਵਰਸਿਟੀਆਂ 'ਚ ਜਾਂਦੇ ਹਾਂ, ਕਾਨਫਰੰਸਾਂ 'ਚ ਜਾਂਦੇ ਹਾਂ ਜਾਂ ਕਿਸੇ ਵੀ ਸਾਡੀਆਂ ਉੱਥੇ ਮੀਟਿੰਗਸ ਹੁੰਦੀਆਂ ਆ, ਸਾਡੀਆਂ ਤਨਖਾਹਾਂ ਜਿਹੜੀਆਂ ਹੈਗੀਆਂ ਉਹਨਾਂ ਨਾਲੋਂ ਘੱਟ ਨੇ ਔਰ ਰੈਂਕ ਦੇ ਵਿੱਚ ਯੂਨੀਵਰਸਿਟੀਆਂ ਪਿੱਛੇ ਨੇ। ਇੱਕ ਨੰਬਰ ਯੂਨੀਵਰਸਿਟੀ ਮਾਣ ਪੰਜਾਬ ਦਾ ਵਧਾਇਆ ਇਸ ਯੂਨੀਵਰਸਿਟੀ ਨੇ, ਪਿਛਲੇ ਸਮੇਂ ਤੋਂ ਹੀ ਵਧਾਇਆ, ਕਿਸਾਨੀ ਦੇ ਵਿੱਚ ਵੀ ਯੋਗਦਾਨ ਆ, ਕਿੰਨੀਆਂ ਵਰਾਇਟੀਆਂ ਇਹਨੇ ਬਣਾਈਆਂ ਹੈਗੀਆਂ। ਪਰ ਫਿਰ ਵੀ ਜੇ ਇਹ ਵਿਗਿਆਨੀ ਇੱਥੇ ਖੋਜ ਕਰਦੇ ਨੇ, ਇਹਨਾਂ ਦੇ ਬਜਟ ਤੋਂ ਦੇਖੋ, ਖੋਜ ਉਦੋਂ ਹੀ ਹੋਣੀ ਆ ਜਦੋਂ ਤੁਹਾਡੇ ਬਜਟ ਖੁੱਲ੍ਹਾ ਹੋਊਗਾ। ਜੇਕਰ ਸਿਰਫ ਤਨਖਾਹਾਂ ਦੇ ਉੱਤੇ ਹੀ ਇਹੀ ਰਹਿ ਗਏ ਔਰ ਤਨਖਾਹਾਂ ਵੀ ਪੂਰੀਆਂ ਨਾ ਹੋਈਆਂ ਔਰ ਖੋਜਾਂ ਵਾਸਤੇ ਬਜਟ ਪੂਰੇ ਨਾ ਹੋਏ, ਤੇ ਸੱਚੀ ਗੱਲ ਆ ਕਿ ਇਸ ਤਰੀਕੇ ਦੇ ਨਾਲ ਜਿਹੜੀ ਉੱਚ ਸਿੱਖਿਆ ਹੈਗੀ ਆ, ਇੱਕ ਇੱਕ ਯੂਨੀਵਰਸਿਟੀ ਆ ਜਿਹਦੇ ਉੱਤੇ ਮਾਣ ਆ, ਭਾਰਤ ਨੂੰ ਵੀ ਪੰਜਾਬ ਨੂੰ ਵੀ ਮਾਣ ਆ। ਅੱਜ ਕਿਤੇ ਵੀ ਪੰਜਾਬ ਦੇ ਵਿੱਚ ਕੋਈ ਖੇਤੀਬਾੜੀ ਸੰਬੰਧੀ ਸਮੱਸਿਆ ਆ ਜਾਵੇ, ਹਰ ਉਸੇ ਵੇਲੇ ਸਰਕਾਰ ਵੀ ਤੇ ਕਿਸਾਨ ਵੀ ਯੂਨੀਵਰਸਿਟੀ ਵੱਲ ਦੇਖਦੇ ਆ। ਔਰ ਇਹ ਯੂਨੀਵਰਸਿਟੀ ਦੇ ਉਹ ਅਣਥੱਕ ਵਿਗਿਆਨੀ ਆ ਜਿਹੜੇ ਦਿਨ ਰਾਤ ਮਿਹਨਤ ਕਰਕੇ ਨਵੀਆਂ ਵਰਾਇਟੀਆਂ ਵੀ ਲੈ ਕੇ ਆਉਂਦੇ ਆ, ਨਵੀਆਂ ਖੋਜਾਂ ਕਰਦੇ ਆ, ਤਾਂ ਜੋ ਪੰਜਾਬ ਦੀ ਕਿਸਾਨੀ ਜਿਹੜੀ ਆ ਉਹ ਕਿਤੇ ਨਾ ਕਿਤੇ ਉਹ ਪੈਰਾਂ ਸਿਰ ਖੜ੍ਹੀ ਕਰਕੇ ਉਹਨਾਂ ਲੋਕਾਂ ਨੂੰ ਲਾਭ ਪਹੁੰਚਾਇਆ ਜਾ ਸਕੇ। ਪਰ ਜੇ ਇਹਨਾਂ ਦੇ ਜਿਹੜੇ ਬਣਦੇ ਹੱਕ ਆ ਨਹੀਂ ਦਿੱਤੇ ਜਾਣਗੇ, ਇਹਨਾਂ ਦਾ ਮਨੋਬਲ ਡਿੱਗਦਾ ਜੀ, ਮਨੋਬਲ ਡਿੱਗਦਾ ਹੈਗਾ। ਤਨਖਾਹਾਂ ਪੂਰੀਆਂ ਨਹੀਂ, ਪੈਨਸ਼ਨ ਨਹੀਂ ਹੈਗੀ, ਬੇਸਿਕ ਪੇ 'ਤੇ ਲੱਗੇ ਹੋਏ ਨੇ ਵਿਚਾਰੇ ਟੀਚਰ ਤਿੰਨ ਤਿੰਨ ਸਾਲ ਦੇ। ਅਤੇ ਇਸ ਤਰੀਕੇ ਦੇ ਨਾਲ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਪਹਿਲਾਂ ਵੀ ਬੇਨਤੀਆਂ ਕੀਤੀਆਂ, ਅਸੀਂ ਵੀ ਸੀ ਆਪਣੇ ਐਡਮਿਨਿਸਟ੍ਰੇਸ਼ਨ ਨੂੰ ਵੀ ਬੇਨਤੀ ਕੀਤੀ ਸੀ ਵੀ ਤੁਸੀਂ ਕਿਰਪਾ ਕਰਕੇ ਸਰਕਾਰ ਨਾਲ ਰਾਬਤਾ ਕਾਇਮ ਕਰੋ, ਜਿੱਥੇ ਕਿਤੇ ਕੋਈ ਟੈਕਨੀਕੈਲਿਟੀ ਹੈਗੀ ਆ।
ਸਰਕਾਰ ਨੇ ਸੈਵਨਥ ਸੀਪੀਸੀ ਜਦੋਂ ਲਾਗੂ ਕੀਤਾ, ਉਦੋਂ ਕਿਹਾ ਸੀਗਾ ਵੀ ਵੱਖਰੇ ਇਹ ਜਿਹੜੇ ਅਲਾਉਂਸਸ ਵਾਧੂ ਦੇਣੇ ਨੇ, ਇਹਨਾਂ ਵਾਸਤੇ ਵੱਖਰਾ ਕੇਸ ਮੂਵ ਕਰੋ। ਔਰ ਪਿਛਲੇ ਡੇਢ ਸਾਲ ਤੋਂ ਯੂਨੀਵਰਸਿਟੀ ਉਹ ਕੇਸ ਮੂਵ ਕਰ ਰਹੀ ਆ, ਉਹ ਪਹਿਲੇ ਟੇਬਲ ਤੋਂ ਹੀ ਅੱਗੇ ਨਹੀਂ ਵਧ ਰਿਹਾ। ਵੀ ਜੇਕਰ ਉਹਦੇ ਵਿੱਚ ਕੋਈ ਟੈਕਨੀਕੈਲਿਟੀ ਹੈ, ਉਹ ਸਾਡੀ ਐਡਮਿਨਿਸਟ੍ਰੇਸ਼ਨ ਜਾ ਕੇ ਸਰਕਾਰਾਂ ਨਾਲ, ਸੀਐਮ ਸਾਹਿਬ ਨੇ, ਐਫਐਮ ਸਾਹਿਬ ਨੇ, ਹੋਰ ਜਿੰਨੇ ਵੀ ਉੱਚ ਅਧਿਕਾਰੀ ਨੇ ਉੱਥੇ ਦੇ, ਉਹਨਾਂ ਨਾਲ ਗੱਲਬਾਤ ਕਰਨ ਵੀ ਕਿੱਥੇ ਊਣਤਾਈ ਕਿੱਥੇ ਆ, ਵੀ ਆਪਾਂ ਕਿੰਨਾ ਚਿਰ ਇਹਨਾਂ ਚੀਜ਼ਾਂ ਤੋਂ ਵਾਂਝੇ ਰੱਖਾਂਗੇ। ਇਸ ਕਰਕੇ ਅਸੀਂ ਉਸ ਸੰਬੰਧ ਦੇ ਵਿੱਚ ਤਾਂ ਜੋ ਸਰਕਾਰ ਥੋੜ੍ਹੀ ਸੈਂਸਿਟਾਈਜ਼ ਹੋਵੇ ਵੀ ਦੇਖੇ ਵੀ ਜਿਹੜੇ ਵਿਗਿਆਨੀ ਜਿਹੜੇ ਇਹ ਤੁਹਾਨੂੰ ਇੱਕ ਮਾਣ ਲਿਆ ਕੇ ਦੇ ਰਹੇ ਨੇ ਪੰਜਾਬ ਨੂੰ ਔਰ ਪੰਜਾਬ ਦੀ ਖੇਤੀਬਾੜੀ ਨੂੰ, ਉਹਨਾਂ ਦੀ ਹਾਲਤ ਕੀ ਹੈਗੀ ਆ। ਜਿੱਥੇ ਉਹ ਆਪਣਾ ਫਰਜ਼ ਨਿਭਾ ਰਹੇ ਨੇ, ਸਰਕਾਰਾਂ ਨੂੰ ਵੀ ਚਾਹੀਦਾ ਵੀ ਉਹ ਪੈਸੇ ਦੀ ਘਾਟ ਨਾ ਰੱਖੇ ਯੂਨੀਵਰਸਿਟੀ ਨੂੰ। ਯੂਨੀਵਰਸਿਟੀ ਦੇ ਮੁਲਾਜ਼ਮਾਂ ਦੇ ਬਣਦੇ ਹੱਕ ਕੋਈ ਵਾਧੂ ਨਹੀਂ ਮੰਗ ਰਹੇ, ਪੂਰੇ ਪੰਜਾਬ 'ਚ ਲਾਗੂ ਆ ਜੀ, ਪਰ ਸਾਡੇ ਇੱਥੇ ਅਧਿਆਪਕਾਂ ਨੂੰ ਨਹੀਂ ਮਿਲ ਰਹੇ। ਯੂਨੀਵਰਸਿਟੀ ਦੇ ਵਿੱਚ ਬਾਕੀ ਮੁਲਾਜ਼ਮਾਂ ਦੇ ਉੱਤੇ ਵੀ ਲਾਗੂ ਆ, ਸਿਰਫ ਅਧਿਆਪਕਾਂ ਨੂੰ ਨਹੀਂ ਮਿਲ ਰਹੇ। ਔਰ ਅਸੀਂ ਬੇਨਤੀ ਕਰਦੇ ਤੁਹਾਡੇ ਮਾਧਿਅਮ ਰਾਹੀਂ ਵੀ ਬਈ ਸਰਕਾਰ ਸਾਡੀ ਇਹ ਗੱਲ ਸੁਣੇ, ਅਸੀਂ ਆਪਣੇ ਹੋਰ ਕੰਮਾਂ ਕਾਰਾਂ ਕੰਮਕਾਰ ਕਰੀਏ ਇਹ ਔਰ ਸਰਕਾਰ ਸਾਡੇ ਜਿਹੜੇ ਬਣਦੇ ਹੱਕ ਆ ਜਲਦੀ ਤੋਂ ਜਲਦੀ ਜਿਹੜੇ ਉਹ ਦਿਵਾਉਣ ਦੇ ਵਿੱਚ ਸਫਲ ਹੋਵੇ। ਧੰਨਵਾਦ ਜੀ।
ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।